ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu Farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਇੱਕ ਜਰਸੀ ਦੀ ਤੁਹਾਨੂੰ ਵੈੜ ਦਿਖਾਉਣੀ ਆ। ਸੋ ਦੋਸਤੋ, ਜਿਹੜਾ ਏਰੀਆ ਹੈਗਾ ਪਿੰਡ ਗੰਡੂਆ, ਤਹਿਸੀਲ ਬੱਸੀ ਪਠਾਣਾ, ਜ਼ਿਲ੍ਹਾ ਜਿਹੜਾ ਇਸ ਨੂੰ ਫਤਿਹਗੜ੍ਹ ਸਾਹਿਬ ਲੱਗਦਾ ਹੈਗਾ ਵੀਰਿਓ। ਹਰਵਿੰਦਰ ਸਿੰਘ ਜੀ ਇਸ ਦੇ ਓਨਰ ਨੇ ਦੋਸਤੋ, ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਨੇ ਉੱਪਰ ਦਿੱਤੇ ਗਏ ਹਨ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਵੈੜ ਖਰੀਦ ਸਕਦੇ ਹੋ। ਸੋ ਦੋਸਤੋ, ਬਰੀਡ ਵਾਈਜ਼ ਆਪਾਂ ਦੇਖਦੇ ਹਾਂ ਤੇ ਜਰਸੀ ਦੇ ਵਿੱਚ ਪਿਓਰਿਟੀ ਵਾਈਜ਼ ਇਹ ਵੈੜ ਆਉਂਦੀ ਆ। ਇੱਕ ਰੰਗ ਆ ਦੋਸਤੋ, ਰੈੱਡ ਕਲਰ ਦੇ ਵਿੱਚ ਦੋਸਤੋ ਜਿਹੜੀ ਇਹ ਵੈੜ ਹੈਗੀ ਆ। ਪਹਿਲਾ ਸੂਆ ਦੋਸਤੋ ਸੂਣ ਜਾ ਰਹੀ ਹੈ, ਮੂੰਹੋਂ ਖੀਰੀ ਹੈਗੀ ਆ, ਦੁੱਧ ਵਾਲੇ ਦੰਦ ਆ ਦੋਸਤੋ, ਹਜੇ ਕੋਈ ਵੀ ਦੰਦ ਭੰਨਿਆ ਨਹੀਂਗਾ। ਤਕਰੀਬਨ 2 ਸਾਲ ਦੇ ਅੰਦਰਵਾਰ ਦੋਸਤੋ ਹਜੇ ਏਜ ਆ ਇਸ ਵੈੜ ਦੀ। ਵੀ ਥਣ ਹਵਾਨਾ ਤੁਸੀਂ ਦੇਖੋਗੇ ਬਹੁਤ ਵਧੀਆ ਖੂਬਸੂਰਤ ਦੋਸਤੋ ਥਣ ਹਵਾਨਾ, ਬਿਰਲਾਂ ਵਿੱਥਾਂ ਬਹੁਤ ਜ਼ਿਆਦੀਆਂ ਸੋਹਣੀਆਂ ਨੇ। ਵੀ ਗਿੱਠ ਗਿੱਠ ਦੇ ਦੋਸਤੋ ਜਿਹੜੀਆਂ ਬਿਰਲਾਂ ਇਸ ਵੈੜ ਦੇ ਥਣਾਂ ਦੀਆਂ ਲੱਗੀਆਂ ਹੋਈਆਂ ਨੇ। ਵੀ ਦੁੱਧ ਦੀ ਵੀ ਅੱਗੇ ਚੰਗੀ ਉਮੀਦ ਕੀਤੀ ਜਾਂਦੀ ਹੈ, ਤਕਰੀਬਨ 14 ਲੀਟਰ ਇਸ ਵੈੜ ਨੂੰ ਨਾਰਮਲੀ ਦੁੱਧ ਕਰਨਾ ਚਾਹੀਦਾ, ਬਾਕੀ ਪਲੱਸ ਦੋਸਤੋ ਕਰ ਵੀ ਸਕਦੀ ਆ। ਸੋ ਜਿਹੜਾ ਮੁੱਲ ਵੀਰ ਹੋਣੀ ਡਿਮਾਂਡ ਕਰਦੇ ਨੇ 45,000 ਰੁਪਈਆ ਦੋਸਤੋ ਇਸ ਜਿਹੜੀ ਵੈੜ ਦੀ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਪਹੁੰਚਣ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਕਿਸੇ ਮੇਰੇ ਵੀਰ ਭਰਾ ਨੂੰ ਇਹ ਵੈੜ ਪਸੰਦ ਹੋਵੇ ਜ਼ਰੂਰ ਖਰੀਦ ਸਕਦੇ ਦੋਸਤੋ। ਬਿਲਕੁਲ ਮੂੰਹ ਖੀਰੀ ਹੈਗੀ, ਇੱਕ ਵਾਰੀ ਜ਼ਰੂਰ ਨੋਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਆ ਜੀ।